ਜੈ ਸ਼੍ਰੀ ਰਾਮ ਦੋਸਤੋ, ਜੈ ਮਹਾਕਾਲ। ਮੈਂ ਤੁਹਾਡਾ ਆਪਣਾ ਬੰਟੀ ਜੋਗੀ, ਸ਼ਿਵ ਸੈਨਾ ਪ੍ਰਧਾਨ, ਬਜਰੰਗ ਦਲ ਹਿੰਦ ਪ੍ਰਧਾਨ, ਹਿੰਦੂ ਸੁਰੱਖਿਆ ਪਰਿਸ਼ਦ ਦਾ ਪ੍ਰਧਾਨ। ਦੋਸਤੋ, ਅੱਜ ਦੀ ਜਿਹੜੀ ਘਟਨਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਇਹ ਪ੍ਸਾਸਨ ਦੀ ਨਾਕਾਮੀ ਕਰਕੇ, ਨਜ਼ਰ ਅੰਦਾਜ਼ ਕਰਨ ਕਰਕੇ, ਜਦ ਇੱਕ ਸ਼ਿਵ ਸੈਨਿਕ, ਜਦ ਇੱਕ ਹਿੰਦੂ ਭਰਾ, ਹਿੰਦੂ ਤੱਤਵ ਦੇ ਨਾਲ ਲੰਬੇ ਸਮੇਂ ਤੋਂ ਜੁੜਿਆ ਹੋਇਆ ਇਨਸਾਨ, ਦੋ ਵਾਰ ਇਲੈਕਸ਼ਨ ਫਾਈਟ ਕਰਨ ਵਾਲਾ ਇਨਸਾਨ ਬਾਰ-ਬਾਰ ਪੁਲਿਸ ਪ੍ਸਾਸਨ ਨੂੰ ਗੁਹਾਰ ਲਗਾ ਰਿਹਾ, ਮੇਰੀ ਜਾਨ ਨੂੰ ਖਤਰਾ ਹੈ। ਉਹਦੀਆਂ ਗੱਲਾਂ ਨੂੰ ਜਾਣ ਬੁੱਝ ਕੇ ਨਜ਼ਰ ਅੰਦਾਜ਼ ਕੀਤਾ ਗਿਆ, ਜਿਹਦਾ ਖਾਮਿਆਜਾ ਅੱਜ ਉਹਦੇ ਪਰਿਵਾਰ ਨੂੰ ਭੁਗਤਣਾ ਪਿਆ। ਦੋਸਤੋ, ਮੈਂ ਗੱਲ ਕਰਨ ਜਾ ਰਿਹਾ ਮੰਗਤ ਰਾਮ ਮੰਗਾ ਜੀ ਦੀ। ਸਾਡੇ ਕੱਟੜ ਸਨਾਤਨੀ ਭਰਾ, ਮੋਗੇ ਦੇ ਨਿਵਾਸੀ, ਇਦਾਂ ਹੀ ਸਾਡੇ ਕਈ ਹੋਰ ਹਿੰਦੂ ਭਰਾ ਨੇ ਜਿਹੜੇ ਬਾਰ-ਬਾਰ ਜਾ ਕੇ ਪ੍ਸਾਸਨ ਨੂੰ ਦੱਸ ਰਹੇ ਨੇ ਕਿ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਪ੍ਸਾਸਨ ਉਹਦੇ ਉਲਟ ਬਾਅਦ ਚ ਕੀ ਕਹਿੰਦਾ, ਇਹਦੀ ਆਪਣੀ ਲਾਗ ਡਾਟ ਸੀ। ਤੁਸੀਂ ਸਹੀ ਕਹਿੰਦੇ ਹੋ, ਉਹਦੀ ਆਪਣੀ ਲਾਗ ਡਾਟ ਹੋ ਸਕਦੀ ਆ, ਸਾਡੀ ਵੀ ਆਪਣੀ ਲਾਗ ਡਾਟ ਹੈ। ਕਾਹਦੇ ਕਰਕੇ ਆ? ਹਿੰਦੂਤਵ ਕਰਕੇ। ਖਾਲਿਸਤਾਨੀਆਂ ਨਾਲ ਸਾਡੀ ਲਾਗ ਡਾਟ ਹੈ, ਸਾਰੀ ਜ਼ਿੰਦਗੀ ਰਹਿਣੀ ਹੈ। ਗੈਂਗਸਟਰਾਂ ਦੇ ਨਾਲ ਸਾਡੀ ਲਾਗ ਡਾਟ ਹੈ, ਸਾਰੀ ਜ਼ਿੰਦਗੀ ਰਹਿਣੀ ਹੈ। ਚਿੱਟਾ ਵੇਚਣ ਵਾਲਿਆਂ ਦੇ ਨਾਲ ਸਾਡੀ ਲਾਗ ਡਾਟ ਹੈ, ਸਾਰੀ ਜ਼ਿੰਦਗੀ ਰਹਿਣੀ ਹੈ। ਸੋ ਇਹਦਾ ਮਤਲਬ ਇਹ ਨਹੀਂ ਹੋਏਗਾ ਕਿ ਤੁਸੀਂ ਹਿੰਦੂਆਂ ਨੂੰ ਮਰਵਾ ਦਿਓ। ਅੱਜ ਮੋਗੇ ਦੇ ਵਿੱਚ ਸਮੂਹ ਹਿੰਦੂ ਸੰਗਠਨ ਪਹੁੰਚੇ ਨੇ। ਮੈਂ ਇਸ ਗੱਲ ਦੀ ਖੁਸ਼ੀ ਜ਼ਾਹਰ ਨਹੀਂ ਕਰਦਾ। ਕਾਹਦੇ ਵਾਸਤੇ ਪਹੁੰਚੇ ਨੇ? ਇੱਕ ਸਨਾਤਨੀ ਵਾਸਤੇ ਪਹੁੰਚੇ ਨੇ, ਉਹਦੇ ਪਰਿਵਾਰ ਵਾਸਤੇ ਪਹੁੰਚੇ ਨੇ। ਅਗਰ ਪ੍ਸਾਸਨ ਇਹਦੇ ਵੱਲ ਧਿਆਨ ਦਿੱਤਾ ਹੁੰਦਾ ਤਾਂ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਸਾਰੀ ਦੁਨੀਆ ਹੋਲੀ ਮਨਾ ਰਹੀ ਹੈ, ਖੁਸ਼ੀਆਂ ਮਨਾ ਰਹੀ ਹੈ, ਪਰ ਸਾਡੇ ਸਨਾਤਨੀ ਵੀਰਾਂ ਦੇ ਘਰਾਂ ਦੇ ਵਿੱਚ ਸੰਨਾਟਾ ਛਾ ਗਿਆ। ਹੋਲੀਆਂ ਭੁੱਲ ਗਏ, ਤਿਉਹਾਰ ਭੁੱਲ ਗਏ। ਇਹਨੂੰ ਬੋਲਾਂਗੇ ਕਾਲੀ ਹੋਲੀ। ਕਿਹਦੇ ਕਰਕੇ? ਸ਼ਾਸਨ ਅਤੇ ਪ੍ਸਾਸਨ ਦੀ ਨਾਕਾਮੀ ਕਰਕੇ। ਸੋ ਅਸੀਂ ਸਿਰਫ ਇਹੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਦੇ ਹਤਿਆਰੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਅੱਜ ਮਨ ਤੇ ਸਾਡੇ ਖੁਸ਼ੀ ਨਹੀਂ ਹੈ, ਚਿਹਰਾ ਤੁਸੀਂ ਦੇਖ ਸਕਦੇ ਹੋ ਸਾਡਾ ਬਿਲਕੁਲ ਮੁਰਝਾਇਆ ਦਾ। ਜਿਹੜਾ ਬੰਦਾ ਸਨਾਤਨ ਦਾ ਕੰਮ ਕਰ ਰਿਹਾ, ਹਰੇਕ ਬੰਦਾ ਉਹ ਅੰਦਰੋਂ ਡਰਿਆ ਹੋਇਆ ਕਿ ਅੱਜ ਇਹਨਾਂ ਦਾ ਨੰਬਰ ਹੈ, ਕੱਲ੍ਹ ਸਾਡਾ ਵੀ ਹੋ ਸਕਦਾ।
ਸੋ ਸ਼ਾਸਨ ਅਤੇ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਅਪੀਲ ਹੈ, ਅਗਰ ਤੁਹਾਡੇ ਕੋਲ ਕੋਈ ਸਨਾਤਨੀ ਜੋ ਲੰਬੇ ਸਮੇਂ ਤੋਂ ਚੱਲ ਰਿਹਾ ਸਨਾਤਨ ਦੇ ਨਾਲ ਆ ਕੇ ਕਹਿੰਦਾ ਵੀ ਮੇਰੀ ਜਾਨ ਨੂੰ ਖਤਰਾ ਹੈ, ਪਲੀਜ਼ ਕਿਰਪਾ ਕਰਕੇ ਉਹਨੂੰ ਆਪਣੇ ਵੱਲੋਂ ਵੈਰੀਫਾਈ ਕਰਕੇ ਉਹਨੂੰ ਸੁਰੱਖਿਆ ਮੁਹੱਈਆ ਕਰਵਾ ਦਿਓ, ਕਿਉਂਕਿ ਸਨਾਤਨ ਬਹੁਤ ਉੱਚਾ ਸਨਾਤਨ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ। ਹਰੇਕ ਧਰਮ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ, ਉਹਨੂੰ ਜਿੰਦਾ ਰੱਖਣਾ ਸ਼ਾਸਨ ਪ੍ਰਸ਼ਾਸਨ ਦਾ ਫਰਜ਼ ਹੈ। ਸੋ ਦੋਸਤੋ, ਪ੍ਰਸ਼ਾਸਨ ਦਾ ਤੇ ਸ਼ਾਸਨ ਦਾ ਵੀ ਸਾਥ ਦਿਓ ਅਤੇ ਸ਼ਾਸਨ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਉਹਨਾਂ ਬੰਦਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੋ ਅਤੇ ਉਹਨਾਂ ਨੂੰ ਬਣਦੀ ਸਜ਼ਾ ਦਿਓ। ਜਿਹੜੇ ਉਹਨਾਂ ਦੇ ਪਰਿਵਾਰ ਦੇ ਜਿਹੜਾ ਉਹਨਾਂ ਦਾ ਨੁਕਸਾਨ ਏਡਾ ਵੱਡਾ ਹੋਇਆ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਵੀ ਉੱਥੇ ਜਾ ਕੇ ਮੁਆਵਜ਼ਾ ਦੇ ਕੇ ਆਉਣ, ਤਾਂ ਕਿ ਉਹਨਾਂ ਨੂੰ ਇਹ ਗੱਲ ਦਾ ਪਤਾ ਚੱਲ ਸਕੇ ਵੀ ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਸਾਡੇ ਨਾਲ ਨੇ, ਜਿਹੜੇ ਡੀਜੀਪੀ ਪੰਜਾਬ ਨੇ ਉਹ ਸਾਡੇ ਨਾਲ ਨੇ। ਸੋ ਇੰਨਾ ਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੋਇਆ, ਕਿਰਪਾ ਕਰਕੇ ਸਨਾਤਨੀਆਂ ਵੱਲ ਧਿਆਨ ਦਿਓ। ਜੈ ਹਿੰਦ, ਜੈ ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਬੰਟੀ ਜੋਗੀ, ਇੱਕ ਸ਼ਿਵ ਸੈਨਾ ਦਾ ਪ੍ਰਧਾਨ, ਬਜਰੰਗ ਦਲ ਹਿੰਦ ਦਾ ਪ੍ਰਧਾਨ, ਹਿੰਦੂ ਸੁਰੱਖਿਆ ਪ੍ਰੀਸ਼ਦ ਦਾ ਪ੍ਰਧਾਨ। ਦੋਸਤੋ, ਅੱਜ ਹੋਲੀ ਦਾ ਤਿਉਹਾਰ ਹੈ, ਪਰ ਸਾਡੇ ਲਈ ਇਹ ਹੋਲੀ ਇੱਕ ਹਿਸਾਬ ਦਾ ਕਾਲਾ ਤਿਉਹਾਰ ਹੈ, ਕਿਉਂਕਿ ਸਾਡੇ ਹਿੰਦੂ ਭਰਾ ਮੰਗਤ ਰਾਮ ਮੰਗਾ ਜੀ, ਜਿਸ ਨੂੰ ਅਗਿਆਤ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ। ਮੰਗਤ ਰਾਮ ਮੰਗਾ ਜੀ ਬਹੁਤ ਹੀ ਪੁਰਾਣੇ ਹਿੰਦੂ ਲੀਡਰ ਸੀ, ਜਿਹੜੇ ਮੋਗੇ ਤੋਂ ਦੋ ਵਾਰ ਐਮਐਲਏ ਦੇ ਇਲੈਕਸ਼ਨ ਵੀ ਫਾਈਟ ਕਰ ਚੁੱਕੇ ਨੇ। ਦੋਸਤੋ, ਅੱਜ ਦੇ ਦਿਨ ਵਿੱਚ ਮੈਂ ਕਿਸੇ ਪਾਰਟੀ ਦਾ ਜ਼ਿਕਰ ਨਹੀਂ ਕਰਾਂਗਾ ਕਿ ਉਹ ਕਿਹਦੇ ਵਿੱਚ ਸੀ ਜਾਂ ਕਿਹਦੇ ਵਿੱਚ ਨਹੀਂ ਸੀ। ਮੈਂ ਸਿਰਫ ਇਹੋ ਗੱਲ ਕਹਿਣਾ ਚਾਹੁੰਦਾ ਆ ਕਿ ਉਹ ਸਾਡੇ ਇੱਕ ਸਨਾਤਨੀ ਭਰਾ ਸੀ। ਸੋ ਪ੍ਸਾਸਨ ਦੀ ਨਾਕਾਮੀ ਕਰਕੇ ਉਹਨਾਂ ਨੂੰ ਅੱਜ ਦੇ ਦਿਨ ਜਿਹੜਾ ਇਹ ਮੌਤ ਦਾ ਸਾਹਮਣਾ ਕਰਨਾ ਪਿਆ। ਬਾਰ-ਬਾਰ ਕੰਪਲੇਂਟਾਂ ਦੇ ਕੇ ਉਹਨਾਂ ਨੇ ਹਰ ਵਾਰ ਸਰਕਾਰ ਨੂੰ ਇਹੋ ਦੱਸਣਾ ਚਾਹਿਆ ਕਿ ਮੇਰੀ ਜਾਨ ਨੂੰ ਖਤਰਾ, ਪਰ ਪ੍ਰਸ਼ਾਸਨ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਅੱਜ ਉਹਦਾ ਜਿਹੜਾ ਖਾਮਿਆਜਾ ਹੈ ਉਹਦੇ ਪਰਿਵਾਰ ਨੂੰ ਭੁਗਤਣਾ ਪੈ ਰਿਹਾ। ਅੱਜ ਦਿਲ ਬਹੁਤ ਦੁਖੀ ਹੈ।
ਕਿਉਂਕਿ ਅਸੀਂ ਆਪਾਂ ਇੱਕ ਸਨਾਤਨੀ ਜਿਹੜਾ ਭਰਾ ਏ, ਉਹਨੂੰ ਗਵਾ ਲਿਆ। ਇਸ ਤੋਂ ਪਹਿਲਾਂ ਸਾਡੇ ਸੁਧੀਰ ਕੁਮਾਰ ਸੂਰੀ ਜੀ ਅਤੇ ਇਸ ਤੋਂ ਪਹਿਲਾਂ ਹੋਰ ਵੀ ਕਈ ਹਿੰਦੂ ਲੀਡਰ ਜਿਹੜੇ ਇਹਨਾਂ ਗੈਂਗਸਟਰਾਂ ਵੱਲੋਂ, ਅੱਤਵਾਦੀਆਂ ਵੱਲੋਂ ਜਿਹੜਾ ਉਹਨਾਂ ਦੀ ਗੋਲੀ ਦਾ ਨਿਸ਼ਾਨਾ ਬਣ ਚੁੱਕੇ ਨੇ। ਸੋ ਦੋਸਤੋ, ਭਗਵੰਤ ਮਾਨ ਸਰਕਾਰ ਨੂੰ ਸਿਰਫ ਇਹੋ ਹੀ ਅਪੀਲ ਕਰਨਾ ਚਾਹਾਂਗਾ ਕਿ ਤੁਹਾਡੀ ਸਰਕਾਰ।